ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਲੰਘੇ ਦਿਨੀ ਸ਼ੁਰੂ ਹੋ ਗਈ। ਇਸ ਭਰਤੀ ਪ੍ਰਕਿਰਿਆ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਸ਼ੁਰੂ ਹੋ ਗਈਆਂ, ਪਰ ਇਸ ਭਰਤੀ ਪ੍ਰਕਿਰਿਆ ਦੇ ਸ਼ੁਰੂ ਹੋਣ ਤੋਂ ਠੀਕ ਪਹਿਲਾਂ ਇੱਕ ਵਿਸ਼ੇਸ਼ ਮੀਟਿੰਗ ਹੁੰਦੀ ਹੈ, ਜਿਸ ਮੀਟਿੰਗ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਔਰ ਉਹਨਾਂ ਦੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਸ਼ਾਮਿਲ ਹੁੰਦੇ ਨੇ। ਗੁਰਪ੍ਰਤਾਪ ਸਿੰਘ ਵਡਾਲਾ ਇਸ ਮੀਟਿੰਗ ਤੋਂ ਬਾਅਦ, ਜਥੇਦਾਰ ਸਾਹਿਬ ਨਾਲ ਹੋਈ ਇਸ ਮੀਟਿੰਗ ਤੋਂ ਬਾਅਦ ਬਹੁਤ ਕੁਝ ਬੋਲਦੇ ਨੇ, ਜਾਣਕਾਰੀ ਸਾਂਝੀ ਕਰਦੇ ਨੇ, ਪਰ ਦੂਜੇ ਪਾਸੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਖਾਮੋਸ਼ ਰਹਿ ਜਾਂਦੇ ਨੇ, ਚੁੱਪ ਰਹਿ ਜਾਂਦੇ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕੁਝ ਵੀ ਨਹੀਂ ਬੋਲਦੇ। ਇਹ ਪਹਿਲੀ ਵਾਰ ਨਹੀਂ ਹੈ, ਹਾਲਾਂਕਿ ਜਦੋਂ ਤੋਂ ਇਹ ਮਸਲਾ ਭਖਿਆ ਆ ਉਦੋਂ ਤੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਖਾਮੋਸ਼ ਨਜ਼ਰ ਆ ਰਹੇ ਨੇ। ਨਾ ਸਿਰਫ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸਗੋਂ ਜਥੇਦਾਰ ਸਾਹਿਬ ਵੀ ਚੁੱਪ ਨਜ਼ਰ ਆ ਰਹੇ ਨੇ, ਖਾਮੋਸ਼ ਨਜ਼ਰ ਆ ਰਹੇ ਨੇ। ਹਾਲਾਂਕਿ ਜਦੋਂ ਅਕਾਲੀ ਲੀਡਰ ਆਪਣੀ ਗੱਲ ਅੱਗੇ ਰੱਖਦੇ ਸੀ ਉਦੋਂ ਡਾਕਟਰ ਦਲਜੀਤ ਚੀਮਾ ਸਾਰੀ ਜਾਣਕਾਰੀ ਦਿੰਦੇ ਸੀ। ਇੱਥੋਂ ਤੱਕ ਕਿ ਕਈ ਵਾਰੀ ਤਾਂ ਇਹ ਵੀ ਇਲਜ਼ਾਮ ਉਹਨਾਂ ਤੇ ਲੱਗੇ ਕਿ ਉਹਨਾਂ ਨੇ ਜਥੇਦਾਰ ਸਾਹਿਬ ਦੇ ਵੱਲੋਂ ਹੀ ਇੱਕ ਬਿਆਨ ਦੇ ਦਿੱਤਾ। ਔਰ ਹੁਣ ਜਦੋਂ ਗੁਰਪ੍ਰਤਾਪ ਸਿੰਘ ਵਡਾਲਾ ਮਿਲ ਕੇ ਆਏ ਤੇ ਉਸ ਵੇਲੇ ਵੀ ਗੁਰਪ੍ਰਤਾਪ ਸਿੰਘ ਵਡਾਲਾ ਨੇ ਸਾਰੀ ਗੱਲ ਦੱਸ ਦਿੱਤੀ। ਧਾਮੀ ਸਾਹਿਬ ਵੀ ਕਹਿੰਦੇ ਉੱਥੇ ਮੌਜੂਦ ਸੀ, ਪਰ ਧਾਮੀ ਸਾਹਿਬ ਕੁਝ ਨਹੀਂ ਬੋਲੇ, ਨਾ ਹੀ ਉਸ ਤੋਂ ਬਾਅਦ ਸਿੰਘ ਸਾਹਿਬ ਦਾ ਕੋਈ ਬਿਆਨ ਆਇਆ। ਹਾਲਾਂਕਿ ਹੁਣ ਤੱਕ ਇਹੀ ਉਡੀਕਿਆ ਜਾ ਰਿਹਾ ਕਿ ਸਿੰਘ ਸਾਹਿਬ ਵੀ ਇਸ ਮਾਮਲੇ ਨੂੰ ਲੈ ਕੇ ਕੋਈ ਬਿਆਨ ਸਾਂਝਾ ਕਰਨ। ਲੰਘੇ ਦਿਨੀ ਗੁਰਪ੍ਰਤਾਪ ਵਡਾਲਾ ਨੇ ਜੋ ਗੱਲਾਂ ਕਹੀਆਂ ਜਾਂ ਅੰਦਰ ਮੀਟਿੰਗ ਦੇ ਵਿੱਚ ਜੋ ਗੱਲਾਂ ਹੋਈਆਂ ਉਹਨਾਂ ਬਾਰੇ ਦਲੀਲਾਂ ਦਿੱਤੀਆਂ, ਉਸ ਬਾਰੇ ਵੀ ਕੋਈ ਪੁਸ਼ਟੀ ਜਾਂ ਕੋਈ ਬਿਆਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਨਹੀਂ ਦਿੱਤਾ ਕਿ ਕੀ ਉਹ ਗੱਲਾਂ ਅੰਦਰ ਹੋਈਆਂ ਨਹੀਂ ਹੋਈਆਂ। ਹਾਲਾਂਕਿ ਇੱਥੇ ਕ੍ਰੈਡੀਬਿਲਟੀ ਦੀ ਗੱਲ ਨਹੀਂ ਹੈ, ਇੱਥੇ ਚੁੱਪ ਦੀ ਗੱਲ ਹੈ ਕਿ ਆਖਰਕਾਰ ਚੁੱਪ ਕਿਉਂ ਨੇ। ਔਰ ਦੂਸਰੀ ਗੱਲ, ਸੀਨੀਅਰ ਪੱਤਰਕਾਰ ਜ਼ਰੂਰ ਇਹ ਹੁਣ ਅਪੀਲ ਕਰ ਰਹੇ ਹੈ ਕਿ ਇਸ ਚੀਜ਼ ਦੀ ਕਨਫਿਊਜ਼ਨ ਜਿਹੜੀ ਪੈਦਾ ਹੋ ਰਹੀ ਹੈ, ਕਿਉਂਕਿ ਇੱਕ ਪਾਸੇ ਸੀਨੀਅਰ ਪੱਤਰਕਾਰ ਦਾਅਵਾ ਕਰਦੇ ਨੇ ਕਿ ਡਾਕਟਰ ਦਲਜੀਤ ਚੀਮਾ ਨੇ ਇਹ ਵੀ ਕਿਹਾ ਸੀ ਕਿ ਸਿੰਘ ਸਾਹਿਬ ਦੇ ਵੱਲੋਂ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਗਈ ਹੈ ਨਵੀਂ ਭਰਤੀ ਪ੍ਰਕਿਰਿਆ ਦੀ, ਔਰ ਦੂਜੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਲੰਘੇ ਦਿਨੀ ਇਹ ਗੱਲ ਕਰਦੇ ਆ ਕਿ ਸਿੰਘ ਸਾਹਿਬ ਨੇ ਇਤਰਾਜ਼ ਕੀਤਾ। ਹੁਣ ਇੱਥੇ ਆ ਕੇ ਕਨਫਿਊਜ਼ਨ ਜਿਹੜੀ ਪੈਦਾ ਹੋ ਰਹੀ ਹੈ, ਉਹ ਕਨਫਿਊਜ਼ਨ ਕਿਸੇ ਨੂੰ ਤਾਂ ਹੱਲ ਕਰਨੀ ਪਵੇਗੀ, ਔਰ ਉਹ ਕਨਫਿਊਜ਼ਨ ਹੱਲ ਕੌਣ ਕਰੇਗਾ, ਸਵਾਲ ਇਸ ਗੱਲ ਦਾ ਵੀ ਹੈ। ਸੀਨੀਅਰ ਪੱਤਰਕਾਰਾਂ ਨੇ ਅਪੀਲ ਕੀਤੀ ਹੈ ਸਿੰਘ ਸਾਹਿਬ ਤੋਂ ਕਿ ਉਹਨਾਂ ਨੂੰ ਇਸ ਕਨਫਿਊਜ਼ਨ ਨੂੰ ਦੂਰ ਕਰਨਾ ਚਾਹੀਦਾ। ਕੀ ਕੁਝ ਹੁੰਦਾ ਦੱਸਦੇ ਰਵਾਂਗੇ, ਬਣੇ ਰਹੋ one india punjabi.